ਸੱਸ ਨੇ ਗ੍ਰਹਿ ਪ੍ਰਵੇਸ਼ ਵੇਲੇ ਕਰਤਾ ਕਾਂਡ, ਨਵੀਂ ਨੂੰਹ ਦਾ ਪਾੜਤਾ ਸਿਰ। ਦੋਸਤੋ, ਅਕਸਰ ਹੀ ਹਰ ਇੱਕ ਸੱਸ ਆਪਣੀ ਨਵੀਂ ਨੂੰਹ ਦਾ ਗ੍ਰਹਿ ਪ੍ਰਵੇਸ਼ ਪੂਰੇ ਰੀਤੀ ਰਿਵਾਜਾਂ ਨਾਲ ਕਰਵਾਉਂਦੀ ਏ, ਪਰ ਹੁਣ ਇੱਕ ਗ੍ਰਹਿ ਪ੍ਰਵੇਸ਼ ਦੀ ਵੱਖਰੀ ਹੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸੱਸ ਆਪਣੀ ਨਵੀਂ ਨੂੰਹ ਦੇ ਗ੍ਰਹਿ ਪ੍ਰਵੇਸ਼ ਦਾ ਸ਼ਗਨ ਕਰ ਰਹੀ ਏ। ਦਰਅਸਲ ਜਦੋਂ ਇਸ ਦਾ ਲੜਕਾ ਨਵੀਂ ਨੂੰਹ ਨੂੰ ਵਿਆਹ ਕੇ ਲਿਆਉਂਦਾ ਹੈ ਤਾਂ ਇਸ ਮਾਂ ਦਾ ਚਾਅ ਨਹੀਂ ਚੱਕਿਆ ਜਾਂਦਾ ਅਤੇ ਜਦੋਂ ਇਹ ਨਵੀਂ ਨੂੰਹ ਨੂੰ ਗ੍ਰਹਿ ਪ੍ਰਵੇਸ਼ ਕਰਵਾਉਣ ਲੱਗਦੀ ਏ ਤਾਂ ਨੂੰਹ ਉੱਪਰੋਂ ਨਾਰੀਅਲ ਵਾਰ ਕੇ ਉਸ ਨੂੰ ਥੱਲੇ ਮਾਰ ਕੇ ਭੰਨਣ ਦੀ ਬਜਾਏ ਸਿੱਧਾ ਇਸ ਦੇ ਮੱਥੇ ਵਿੱਚ ਮਾਰ ਦਿੰਦੀ ਏ ਅਤੇ ਜਦੋਂ ਪਤਾ ਲੱਗਦਾ ਹੈ ਤਾਂ ਭੱਜ ਕੇ ਆਪਣੀ ਨੂੰਹ ਨੂੰ ਫੜਦੀ ਹੈ ਅਤੇ ਉਸ ਦੇ ਮੱਥੇ ਵਿੱਚੋਂ ਖੂਨ ਨਿਕਲਣ ਲੱਗ ਜਾਂਦਾ ਏ, ਜਿਸ ਕਰਕੇ ਨੂੰਹ ਨੂੰ ਸ਼ਗਨ ਕਰਕੇ ਘਰ ਦੇ ਅੰਦਰ ਲਿਜਾਣ ਦੀ ਬਜਾਏ ਉਸ ਨੂੰ ਹਸਪਤਾਲ ਲਿਜਾਣਾ ਪੈਂਦਾ ਏ ਅਤੇ ਉੱਥੇ ਜਾ ਕੇ ਉਸ ਦੇ ਦੋ ਟਾਂਕੇ ਲੱਗਦੇ ਨੇ ਅਤੇ ਸਾਰੇ ਹੀ ਸ਼ਗਨ ਧਰੇ ਧਰਾਏ ਰਹਿ ਜਾਂਦੇ ਨੇ। ਸੋ ਕਦੇ-ਕਦੇ ਜ਼ਿਆਦਾ ਖੁਸ਼ੀ ਵਿੱਚ ਕੁਝ ਸ਼ਗਨ ਗਲਤ ਵੀ ਹੋ ਜਾਂਦੇ ਨੇ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।